ਕਿ ਯਾਨੀ ਕਿ ਐਮਪੀ, ਐਮਐਲਏ ਔਰ ਕਾਉਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ ਮੈਂ।
ਪਰ ਇਹ-
ਭਾਜੀ, ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ। ਹੁਣ ਹੁਣ ਆਪਾਂ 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 ਕਿਉਂ ਬਣੀਏ ਵੀ ਆਹ ਵਾਲਾ ਹੈ ਜੀ? ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ। ਅਸੀਂ CM ਕਿਉਂ ਬਣੀਏ? ਛੋਟੇ ਅਹੁਦੇ ਤੇ ਕਿਉਂ ਜਾਈਏ? ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਸਾ ਬਹੁਤੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ ਚਾਰ ਘੰਟੇ ਵਾਸਤੇ ਆ।
ਹੂੰ।
ਪੀਐਮ ਚਾਰ ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆਏ ਨਾ।
ਫਿਰ
ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ।
ਹੂੰ। ਹੂੰ।
ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ ਪੀਐਮ ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾਲ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ ਦਿਖਾਓ।
ਹੂੰ। ਹੂੰ। ਅੱਛਾ, ਚਰਨਜੀਤ ਸਿੰਘ ਚੰਨੀ ਨੇ ਅ, ਬੀਤੇ ਦਿਨਾਂ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੋਰ ਕੋਈ ਰਾਜਨੇਤਾ Punjab ਦਾ CM ਨਹੀਂ ਬਣ ਸਕਦਾ, ਪਰ ਨੀਟੂ ਸ਼ਟਰਾਂਵਾਲਾ Punjab ਦਾ CM ਬਣ ਸਕਦਾ।
ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ CM ਬਣ, ਮੈਂ ਪੀਐਮ ਬਣੂੰਗਾ ਜੀ। ਮੈਂ ਪੀਐਮ ਬਣਨਾ ਚਾਹੁੰਦਾ। ਮੈਂ ਇਹ CM ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ, ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ Punjab ਦਾ ਬੇੜਾ ਗਰਕ ਹੋਣਾ, ਇੰਡੀਆ ਦਾ, ਭਾਰਤ ਦੇਸ਼ ਦਾ ਬੇੜਾ ਗਰਕ ਹੋਣਾ, ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ, ਸਰਕਾਰੀ ਮਹਿਕਮੇ ਦੀਆਂ ਤਨਖਾਹਾਂ ਵਧਾਈਆਂ ਸੀਗੀਆਂ।
ਤੁਸੀਂ ਕਹਿ ਰਹੇ ਕਿ ਚੰਨੀ CM ਬਣਨ, ਮਤਲਬ ਉਹਨਾਂ ਨੇ ਗਲਤ ਸਟੇਟਮੈਂਟ ਦੇ ਦਿੱਤੀ।
ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ। ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ। ਮਤਲਬ ਕਿ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਕਿਹਾ, ਪਰ ਮੈਂ ਪੀਐਮ ਨਹੀਂ, ਬਸ CM ਨਹੀਂ ਬਣਨਾ ਚਾਹੁੰਦਾ, ਮੈਂ ਪੀਐਮ ਬਣਨਾ ਚਾਹੁੰਦਾ ਯਾਰ। ਮੇਰੇ ਪੀਐਮ ਬਣ ਕੇ ਦਿਖਾਊਂਗਾ ਮੈਂ, ਤਾਂ ਹੀ ਚਾਰ ਘੰਟੇ ਤੇ ਇੰਡੀਆ ਅਮੀਰ ਕਰੂੰਗਾ ਕਿ ਯਾਨੀ ਕਿ ਐਮਪੀ, ਐਮਐਲਏ ਔਰ ਕਾਉਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ ਮੈਂ।
ਪਰ ਇਹ-
ਭਾਜੀ, ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ। ਹੁਣ ਹੁਣ ਆਪਾਂ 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 ਕਿਉਂ ਬਣੀਏ ਵੀ ਆਹ ਵਾਲਾ ਹੈ ਜੀ? ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ। ਅਸੀਂ CM ਕਿਉਂ ਬਣੀਏ? ਛੋਟੇ ਅਹੁਦੇ ਤੇ ਕਿਉਂ ਜਾਈਏ?
ਹੂੰ।
ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਸਾ ਬਹੁਤੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ ਚਾਰ ਘੰਟੇ ਵਾਸਤੇ ਆ।
ਹੂੰ।
ਪੀਐਮ ਚਾਰ ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆਏ ਨਾ।
ਫਿਰ
ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ।
ਹੂੰ। ਹੂੰ।
ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ ਪੀਐਮ ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾਲ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ ਦਿਖਾਓ।
ਹੂੰ। ਹੂੰ। ਅੱਛਾ, ਚਰਨਜੀਤ ਸਿੰਘ ਚੰਨੀ ਨੇ ਅ, ਬੀਤੇ ਦਿਨਾਂ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੋਰ ਕੋਈ ਰਾਜਨੇਤਾ Punjab ਦਾ CM ਨਹੀਂ ਬਣ ਸਕਦਾ, ਪਰ ਨੀਟੂ ਸ਼ਟਰਾਂਵਾਲਾ Punjab ਦਾ CM ਬਣ ਸਕਦਾ।
ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ CM ਬਣ, ਮੈਂ ਪੀਐਮ ਬਣੂੰਗਾ ਜੀ।
ਮੈਂ PM ਬਣਨਾ ਚਾਹੁੰਦਾ। ਮੈਂ ਇਹ C M ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ, ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ Punjab ਦਾ ਬੇੜਾ ਗਰਕ ਹੋਣਾ, ਇੰਡੀਆ ਦਾ, ਭਾਰਤ ਦੇਸ਼ ਦਾ ਬੇੜਾ ਗਰਕ ਹੋਣਾ, ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ, ਸਰਕਾਰੀ ਮਹਿਕਮੇ ਦੀਆਂ ਤਨਖਾਹਾਂ ਵਧਾਈਆਂ ਸੀਗੀਆਂ।
ਤੁਸੀਂ ਕਹਿ ਰਹੇ ਕਿ ਚੰਨੀ C M ਬਣੇ, ਮਤਲਬ ਉਹਨਾਂ ਨੇ ਗਲਤ ਸਟੇਟਮੈਂਟ ਦੇ ਦਿੱਤੀ।
ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ, ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ। ਮਤਲਬ ਕਿ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਕਿਹਾ, ਪਰ ਮੈਂ PM ਨਹੀਂ, ਮੈਂ C M ਨਹੀਂ ਬਣਨਾ ਚਾਹੁੰਦਾ, ਮੈਂ PM ਬਣਨਾ ਚਾਹੁੰਦਾ ਯਾਰ। ਮੇਰੇ PM ਬਣ ਕੇ ਦਿਖਾਊਂਗਾ ਮੈਂ, ਤਾਂ ਹੀ ਚਾਰ ਘੰਟੇ ਤੇ ਇੰਡੀਆ ਅਮੀਰ ਕਰੂੰਗਾ ਕਿ ਯਾਨੀ ਕਿ ਐਮਪੀ, ਐਮਐਲਏ ਔਰ ਕੌਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ। ਮੈਂ ਭਾਜੀ ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ।
ਪਰ ਇਹ-
ਹੁਣ ਹੁਣ ਆਪਾਂ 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 ਕਿਉਂ ਬਣੀਏ ਵੀ ਆਹ ਵਾਲਾ ਹੈ ਜੀ? ਅਸੀਂ ਬਣਾਂਗੇ ਸਿੱਧਾ PM ਬਣਾਂਗੇ, ਅਸੀਂ C M ਕਿਉਂ ਬਣੀਏ? ਛੋਟੇ ਅਹੁਦੇ ਤੇ ਕਿਉਂ ਜਾਈਏ?
ਹੂੰ।
ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਸਾ ਬਹੁਤੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ ਚਾਰ ਘੰਟੇ ਵਾਸਤੇ ਆ।
ਹੂੰ।
PM ਚਾਰ ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆਏ ਨਾ।
ਫਿਰ
ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ।
ਹੂੰ। ਹੂੰ।
ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ PM ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾਲ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ।
ਹੂੰ। ਹੂੰ।